ਅੱਜ ਵਿੱਕੀ ਦੀ ਮਾਂ ਤੇ ਵਿੱਕੀ ਦਾ ਭਰਾ ਆਏ ਨੇ ਮਿਲਣ। ਕੌਣ ਆਇਆ?
ਮੇਰੀ ਮੰਮੀ ਹੈ ਜੀ ਤੇ ਭਰਾ ਜੀ।
ਆ ਜਾਓ ਮਾਂ, ਆ ਜਾਓ।
ਹਾਂ ਠੀਕ।
ਨਾ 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 ਨਾ, ਐ ਨਾ ਕਰੋ ਮਾਂ। ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਮਾਂ ਨੂੰ ਉਹਦਾ ਪੁੱਤ ਮਿਲਾਈਏ, ਮਿਲਾਉਣ ਵਾਲਾ ਤਾਂ ਉਹ ਬੈਠਾ ਉੱਪਰ ਵਾਲਾ। ਇਹ ਵੀਰੇ ਦਾ ਨਾਂ ਹੈਗਾ ਜੀ ਵਿੱਕੀ ਬਾਵਾ। ਵੀਰਾ ਸਾਨੂੰ ਦਿਆਨੰਦ ਹਸਪਤਾਲ ਦੇ ਬਾਹਰ, DMC ਦੇ ਬਾਹਰ ਪਿਆ ਮਿਲਿਆ ਸੀ। ਵੀਰੇ ਦੇ ਬਾਥਰੂਮ ਵਾਲੀ ਜਗ੍ਹਾ ਤੇ ਇੱਥੇ ਪੱਸ ਪਈ ਹੋਈ ਸੀ, ਬਹੁਤ ਵੱਡਾ ਜ਼ਖਮ ਸੀ, ਸਰੀਆ ਵੜ ਗਿਆ ਸੀ ਬਾਈ ਕਹਿੰਦਾ ਸੀ।
ਮਾੜੀ ਹਾਲਤ।
ਸਮਝਾਉਣ ਦੀ ਕੋਈ ਗੱਲ ਕਰੋ ਨਾ ਭਾਜੀ, ਨਹੀਂ ਸਮਝਦਾ ਸੀ ਬਿਲਕੁਲ ਵੀ ਨਹੀਂ।
ਹੁਣ ਤੇਰੇ ਆਹ ਹਾਲਾਤ ਬਣ ਗਏ, ਕੀੜੇ ਪੈ ਗਏ, ਜੇ ਹਜੇ ਵੀ ਨਹੀਂ ਸਮਝੇਗਾ।
ਨਹੀਂ ਨਹੀਂ ਸਰ ਜੀ, ਹੁਣ ਤਾਂ ਸਾਰਾ ਕੁਝ।
ਕਈ ਵਾਰ ਇਨਸਾਨ ਆਪਣੀਆਂ ਗਲਤੀਆਂ ਇਸ ਕਦਰ ਆਪਣੇ ਤੇ ਹਾਵੀ ਕਰ ਲੈਂਦਾ ਵੀ ਜੀਵਨ ਨਰਕ ਬਣਾ ਲੈਂਦਾ। ਧੀ 6 ਸਾਲ ਦੀ ਹੈ ਜਿਹੜੀ 16 ਦਿਨਾਂ ਦੀ ਸੀ ਜਦੋਂ ਮਾਂ ਛੱਡ ਕੇ ਚਲੀ ਗਈ ਸੀ, ਦਾਦੀ ਨੇ ਪਾਲੀ ਹੈ। ਵਿੱਕੀ ਆਪਣੀ ਉਹ ਜ਼ਿੰਮੇਵਾਰੀ ਨਿਭਾ ਸਕੇ, ਅਰਦਾਸ ਕਰ। ਮੈਂ ਵਿੱਕੀ ਠੀਕ ਆ।
ਠੀਕ ਹੈ ਸਰ।
ਕੌਣ ਆਇਆ ਮਿਲਣ ਤੈਨੂੰ ਪਤਾ?
ਹਾਂਜੀ।
ਕੌਣ?
ਸ਼ਾਇਦ ਮੰਮੀ ਹੈ।
ਸ਼ਾਇਦ।
ਹਾਂਜੀ, ਬਾਕੀ ਅਭੀ ਕੈਂਸਲ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰੇ ਦਾ ਨਾਂ ਹੈਗਾ ਜੀ ਵਿੱਕੀ ਬਾਵਾ, ਤਿਲਕ ਰਾਜ ਬਾਵਾ ਦਾ ਬੇਟਾ ਵੀਰ, ਫਾਦਰ ਦਾ ਨਾਮ ਤਿਲਕ ਰਾਜ ਬਾਵਾ ਵਾ। ਵੀਰਾ ਸਾਨੂੰ ਦਿਆਨੰਦ ਹਸਪਤਾਲ ਦੇ ਬਾਹਰ, DMC ਦੇ ਬਾਹਰ ਪਿਆ ਮਿਲਿਆ ਸੀ। ਵੀਰੇ ਦੇ ਬਾਥਰੂਮ ਵਾਲੀ ਜਗ੍ਹਾ ਤੇ ਇੱਥੇ ਪੱਸ ਪਈ ਹੋਈ ਸੀ, ਬਹੁਤ ਵੱਡਾ ਜ਼ਖਮ ਸੀ, ਸਰੀਆ ਵੜ ਗਿਆ ਸੀ ਬਾਈ ਕਹਿੰਦਾ ਸੀ।
ਬਹੁਤ ਮਾੜੀ ਹਾਲਤ।
ਕਬਾੜ ਦਾ ਕੰਮ ਕਰਦਾ ਸੀਗਾ। ਬਹੁਤ ਬੁਰੀ ਹਾਲਤ ਦੇ ਵਿੱਚ ਵੀਰਾ ਉੱਥੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ ਪਿਆ। ਵੀਰੇ ਨੂੰ ਇਹ ਵੀ ਨਹੀਂ ਸੋਝੀ ਸੀਗੀ ਵੀ ਉਹ ਕੌਣ ਆ, ਉਹ ਕਿੱਥੋਂ ਆ, ਇਹ ਵੀ ਸੋਝੀ ਨਹੀਂ ਸੀ ਵੀਰੇ ਨੂੰ। ਪਰ ਸਮੇਂ ਨੇ ਐਸੀ ਤੁਹਾਡੀ ਦੁਆਵਾਂ ਤੇ ਅਰਦਾਸਾਂ ਦੇ ਸਦਕਾ ਕਿਰਪਾ ਹੋਈ, ਵੀਰਾ ਠੀਕ ਵੀ ਹੋ ਗਿਆ ਤੇ ਵੀਰੇ ਦਾ ਅੱਜ ਪਰਿਵਾਰ ਵੀ ਮਿਲ ਗਿਆ। ਕੌਣ ਆਇਆ?
ਮੇਰੀ ਮੰਮੀ ਹੈ ਜੀ ਤੇ ਭਰਾ ਜੀ।
ਆ ਜਾਓ ਮਾਂ, ਆ ਜਾਓ। ਮਾਂ ਨੂੰ ਮਿਲ ਫਿਰ, ਪੈਰੀਂ ਹੱਥ ਲਾ।
ਚੁੱਪ।
ਵੱਡੇ ਭਰਾ ਨੂੰ ਵੀ ਮਿਲ ਜੱਫੀ ਪਾ ਕੇ ਯਾਰ।
ਹਾਂ ਠੀਕ।
ਨਾ ਮਾਂ, ਨਾ ਨਾ, ਐ ਨਾ ਕਰੋ ਮਾਂ। ਸਾਡਾ ਤਾਂ ਫਰਜ਼ ਆ, ਮਹਾਰਾਜ ਨੇ ਸਾਨੂੰ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਇਹ ਫਲ ਦਿੱਤਾ, ਜਿਹੜੀਆਂ ਡਿਊਟੀਆਂ ਬਖਸ਼ੀਆਂ। ਪਰ ਮਾਵਾਂ ਦੇ ਪੁੱਤ ਮਿਲਾਉਣ ਦਾ ਕੰਮ ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਮਾਂ ਨੂੰ ਉਹਦਾ ਪੁੱਤ ਮਿਲਾਈਏ, ਮਿਲਾਉਣ ਵਾਲਾ ਤਾਂ ਉਹ ਬੈਠਾ ਉੱਪਰ ਵਾਲਾ। ਪਰ ਜਿਹੜੀ ਹਾਲਤ 'ਚ ਮਿਲਿਆ ਸੀ ਉੱਥੇ ਬਹੁਤ ਮਾੜੀ ਹਾਲਤ ਸੀ। ਇਹ ਇੰਨੀ ਦੂਰ ਕਿਵੇਂ ਚਲੇ ਗਏ ਤੁਹਾਡੇ ਤੋਂ? ਨਸ਼ੇ ਨੁਸ਼ੇ ਜ਼ਿਆਦਾ ਕਰਨ ਲੱਗ ਗਏ?
ਹਾਂਜੀ,
ਲੱਗਿਆ ਸੀ।
ਹੂੰ
ਬੜਾ ਸਮਝਾਇਆ ਸੀ ਇਹਨੂੰ, ਇਹ ਸੰਗਤ ਨਹੀਂ ਛੱਡਦਾ ਸੀ, ਗਲਤ ਮੁੰਡਿਆਂ ਦੀ ਸੰਗਤ 'ਚ ਚਲਾ ਜਾਂਦਾ ਸੀ।
ਹੂੰ
ਬੜਾ ਸਮਝਾਇਆ ਇਹਨੂੰ ਵੀ ਸਾਡਾ ਕੌਣ ਹੈ ਅੱਗੇ ਪਿੱਛੇ, ਇੱਕ ਤੂੰ ਹੀ ਦਿਖਦਾ, ਹੋਰ ਕੁਛ।
ਹੂੰ।
ਇਹਦੀ ਕੁੜੀ ਹੈ 6 ਸਾਲ ਦੀ।
ਅੱਛਾ, ਇਹਦੀ ਕੁੜੀ ਵੀ ਇੱਕ
ਹਾਂਜੀ, ਵਿਆਹ ਕੀਤਾ ਸੀ, ਜਿਹਨੂੰ ਗੋਡੀ ਛੱਡ ਕੇ ਚਲੀ ਗਈ ਸੀ, 16 ਦਿਨ ਦੀ ਕੁੜੀ। ਇਹਨੂੰ ਪਤਾ ਮੇਰੀ ਮਾਂ ਨੇ ਛੱਡ ਕੇ ਚਲੀ, ਇਹਨੂੰ ਪਤਾ ਮੈਂ ਕਿੱਦਾਂ ਪਾਲ ਰਹੀ ਹਾਂ ਮੈਂ ਉਹਨੂੰ।
16 ਦਿਨਾਂ ਦੀ ਕੁੜੀ ਨੂੰ ਛੱਡ ਕੇ ਉਹ ਚਲੀ ਗਈ। ਤੁਸੀਂ ਪਾਲੀ ਫਿਰ?
ਜੀ ਮੈਂ ਨਹੀਂ
ਤੇ ਤੂੰ ਨਸ਼ਿਆਂ ਤੇ ਹੋਇਆ ਹੋਇਆ।
ਬਸ।
ਸ਼ਰਮ ਖਾ ਕੋ, ਤੇ ਦੰਦ ਗਲੇ ਪਏ ਆ ਤੇਰੇ ਬੀੜੀਆਂ ਪੀ ਪੀ, ਐਡੇ ਹੀ ਹਾਲਤ
ਗਲਤੀ ਹੋ ਗਈ ਜੀ।
ਬਹੁਤ ਸਮਝਾਇਆ ਭਾਜੀ, ਬਹੁਤ ਸਮਝਾਇਆ, ਪਰ ਨਹੀਂ ਸਮਝ ਮੈਂ ਆਈ ਇਹਦੀ।
ਮਾੜੀ, ਕੀੜੇ ਪੈ ਗਏ ਤੇਰੇ। ਇਦੋਂ ਵੱਧ ਮਾੜੀ ਹਾਲਤ ਕੀ ਹੋ ਜੂਗੀ ਹੋਰ? ਹੈਂ ਵਿੱਕੀ, ਇਸ ਤੋਂ ਵੱਧ ਮਾੜਾ ਕੀ ਹੋ ਜੂ?
ਹਾਂਜੀ ਸਰ, ਬਹੁਤ ਮਾੜਾ ਹੈ।
ਉਹ ਵੀ ਤੇਰਾ ਭਰਾ ਹੀ ਆ, ਆਪਦਾ ਕਰਦਾ ਖਾਂਦਾ ਕਮਾਉਂਦਾ ਵਧੀਆ, ਉਹ ਮਾੜਾ ਲੱਗਦਾ ਤੈਨੂੰ?
ਹਾਂਜੀ।
ਉਹਦੇ ਨਾਲ ਲੜਦਾ ਤੂੰ, ਗਾਲਾਂ ਕੱਢਦਾ ਉਹਨੂੰ ਵੀ।
ਨਹੀਂ ਨਹੀਂ ਸਰ, ਨਹੀਂ।
ਸਮਝਾਉਣ ਦੀ ਕੋਈ ਗੱਲ ਕਰੋ ਨਾ ਭਾਜੀ, ਨਹੀਂ ਸਮਝਦਾ ਸੀ ਬਿਲਕੁਲ ਹੀ ਨਹੀਂ।
ਹੁਣ ਤੇਰੇ ਆਹ ਹਾਲਾਤ ਬਣ ਗਏ, ਕੀੜੇ ਪੈ ਗਏ, ਜੇ ਹਜੇ ਵੀ ਨਹੀਂ ਸਮਝੇਗਾ।
ਨਹੀਂ ਨਹੀਂ ਸਰ ਜੀ, ਹੁਣ ਤਾਂ ਸਾਰਾ ਕੁਝ ਛੁੱਟ ਗਿਆ ਹੈ।
ਦੇਖੋ ਜੀ, ਇਹ ਇੱਥੇ ਰਹੂਗਾ ਸਾਡੇ ਕੋਲ ਹੀ, ਸੇਵਾ ਕਰਾਊਗਾ ਰਹਿ ਕੇ।
ਨਹੀਂ, ਕੋਈ ਨਹੀਂ, ਮਿਹਨਤ ਬਹੁਤ ਹੈ।
ਇਹਦੀ ਅਸੀਂ ਗੱਲ ਕੀਤੀ ਸੀ ਇਹਦੇ ਨਾਲ।
waheguru ਜੀ ਦੀ ਸੇਵਾ ਕਰੇ, ਬਹੁਤ ਚੰਗੀ ਗੱਲ ਹੈ,
ਹਾਂ ਦੱਸ ਵਿੱਕੀ, ਠੀਕ ਹੈ ਨਾ
ਹਾਂਜੀ ਹਾਂਜੀ।
ਬਹੁਤ ਚੰਗੀ ਗੱਲ ਹੈ। ਨਾ ਮਿਲਣ ਨੂੰ ਮੈਂ ਆਇਆ ਕਰਾਂਗੀ, waheguru ਜੀ ਕੀ ਮਿਹਰ ਤੇ ਮਿਹਰ ਕਰੇ।
ਕਿ ਜਾਣਾ ਕਾ?
ਦੇਖ ਲਓ ਜੀ, ਮੈਂ ਇੱਕ ਦੋ ਦਿਨ ਬਾਅਦ ਆ ਜਾਊਂਗਾ।
ਤੂੰ ਕੀ ਕਹਿੰਦਾ?
ਨਹੀਂ, ਮੈਂ ਤਾਂ ਕਹਿੰਦੀ ਹਾਂ waheguru ਜੀ ਦੀ ਚਰਨਾਂ 'ਚ ਇਹਨੂੰ ਲਾਓ ਤਾਂ ਕਿ ਅਸੀਂ ਤੇਰਾ ਹੀ ਕਰੇ। ਬਸ ਮੇਰੀ ਇਹੀ ਮਿਹਰ ਉਹ ਹੈ। ਮੈਂ ਕੁੜੀ ਵੀ ਲੈ ਕੇ ਆਂਦੀ ਅੱਜ, ਲੇਕਿਨ ਕੁੜੀ ਸੁੱਤੀ ਪਈ ਸੀ, ਉਹ ਉੱਠੀ ਨਹੀਂ। 10-11 ਵਜੇ ਗਏ ਸੀ। ਇੰਨੇ 1 ਵਜੇ ਦੀ ਹਲਵਾਈ ਦਾ ਕੰਮ ਕਰਦਾ, ਇਹਨੂੰ ਲੈ ਕੇ ਆਈ। ਮੈਂ ਕਿਹਾ ਸਾਧਨ ਮੇਰੇ ਕੋਲ ਹੈ ਨਹੀਂ ਕੋਈ ਆਉਣ ਜਾਣ ਦਾ, ਇਹਨੂੰ ਲੈ ਕੇ ਆਈ ਵਿਚਾਰੀ ਬੜੀ ਅੱਬੋਲ ਤੋਂ।
ਕਿੱਥੋਂ ਆਏ ਹੋ ਤੁਸੀਂ? ਵੱਡੀ ਹੈਬੋਵਾਲ ਤੋਂ ਆਏ। ਇਹ ਕੀ ਕੰਮ ਕਰਦਾ ਸੀ ਪਹਿਲਾਂ?
ਇਹ ਕੁਛ ਨਹੀਂ, ਕੂੜੇ ਦਾ ਕੰਮ ਕਰਦਾ ਸੀ, ਕਾਰਪੋਰੇਸ਼ਨ ਹਾਂ, ਕਬਾੜ ਦਾ ਕੂੜਾ ਚੁੱਕਦਾ ਸੀ, ਚੰਗਾ ਭਲਾ ਸੀ।
ਕਬਾੜ ਦਾ? ਅੱਛਾ, ਕੂੜੇ ਦਾ ਜਿਹੜਾ।
ਜਿਵੇਂ ਗਲੀ 'ਚ ਕੂੜਾ ਲੈ।
ਗਲੀ 'ਚ ਜਾਂਦੇ ਕੂੜਾ ਲੈ ਲੈਣਾ ਘਰ ਘਰ, ਚੰਗਾ ਭਲਾ ਕਰਦਾ ਸੀ ਭਾਜੀ।
ਹਾਂ ਹਾਂ ਹਾਂ।
ਇੱਦਾਂ ਦੀ ਸੰਗਤ 'ਚ ਪਿਆ ਨਾ ਇਹ। ਇਹਨੂੰ ਬੜਾ ਸਮਝਾਇਆ, ਨਸ਼ਾ ਮੁਕਤ ਕੇਂਦਰ ਤੋਂ ਦਵਾਈਆਂ ਵੀ ਖਵਾਈਆਂ, ਇਹ ਨਹੀਂ ਸੁਧਰਿਆ। ਫਿਰ ਕੀ ਕਰਦੀ ਮੈਂ, ਘਰੋਂ ਭਾਂਡੇ ਤੱਕ ਵੇਚਣ ਲੱਗਿਆ ਸੀ। ਫਿਰ ਇਹ ਇੱਦਾਂ ਗਲ ਗਿਆ ਸੀ, ਮੈਂ ਹਸਪੀਟਲ ਵੀ ਲੈ ਕੇ ਗਈ ਹਾਂ।
ਵਿੱਕੀ, ਕੀ ਹਾਲ ਬਣਾ ਲਿਆ ਹੈਂ?
ਨਹੀਂ ਸਰ ਜੀ, ਹੁਣ ਤਾਂ ਠੀਕ ਹੈ।
ਹੋ ਕੀ ਹਾਲ ਬਣਾ ਲਿਆ ਸੀ ਆਪਦਾ। ਚਲੋ ਕਰਿਓ ਅਰਦਾਸ ਜੀ, ਵਿੱਕੀ ਨੂੰ ਸੁਧਰਨ ਦਾ ਮੌਕਾ ਮਿਲੇ। ਅੱਜ ਵਿੱਕੀ ਦੀ ਮਾਂ ਤੇ ਵਿੱਕੀ ਦਾ ਭਰਾ ਆਏ ਨੇ ਮਿਲਣ, ਤੇ ਵਿੱਕੀ ਦੀ ਹਾਲਤ ਤੁਸੀਂ ਦੇਖੀ ਹੋਈ ਹੈ ਕੀ ਸੀ ਜਦੋਂ ਸਾਨੂੰ ਮਿਲਿਆ ਸੀ ਵੀਰ। ਕਈ ਵਾਰ ਇਨਸਾਨ ਆਪਣੀਆਂ ਗਲਤੀਆਂ ਇਸ ਕਦਰ ਆਪਣੇ ਤੇ ਹਾਵੀ ਕਰ ਲੈਂਦਾ ਵੀ ਜੀਵਨ ਨਰਕ ਬਣਾ ਲੈਂਦਾ। ਆਪਣੇ ਬੱਚਿਆਂ ਦਾ, ਆਪਣੇ ਵੱਡਿਆਂ ਦਾ, ਮਾਂ-ਬਾਪ ਦਾ, ਕਿਸੇ ਦਾ ਖਿਆਲ ਨਹੀਂ ਆਉਂਦਾ, ਬਸ ਨਸ਼ੇ 'ਚ ਗਲਤਾਨ ਹੋ ਜਾਂਦਾ। ਤੇ ਉਹੀ ਇੱਕ ਜਿਉਂਦੀ ਜਾਗਦੀ ਤਸਵੀਰ ਸੀ ਵਿੱਕੀ। ਪਰ ਹੁਣ ਵੀ ਕਹਿੰਦੇ ਜਦੋਂ ਬੰਦਾ ਡਿੱਗਦਾ ਫਿਰ ਸੰਭਲਦਾ, ਜਦੋਂ ਬੰਦਾ ਇੱਕ ਵਾਰੀ ਠੋਕਰ ਖਾਂਦਾ ਫਿਰ ਸੰਭਲਦਾ, ਜਿਹੜਾ ਨਹੀਂ ਸੰਭਲਦਾ ਠੋਕਰ ਖਾਣ ਤੋਂ ਬਾਅਦ ਵੀ ਬਾਰ-ਬਾਰ ਠੋਕਰਾਂ ਖਾਵੇ ਡਿੱਗੇ, ਉਹ ਬੰਦਾ ਹੀ ਨਹੀਂ। ਬਸ ਵਿੱਕੀ ਨੂੰ ਇਹ ਠੋਕਰ ਲੱਗੀ ਹੈ ਜਿਹੜੀ, ਇਹਦੇ ਤੋਂ ਸੰਭਲ ਜਾਵੇ ਇਹ, ਸੁਧਰ ਜਾਵੇ ਇਹ। ਆਪਣੀ ਧੀ 6 ਸਾਲ ਦੀ ਹੈ ਜਿਹੜੀ 16 ਦਿਨਾਂ ਦੀ ਸੀ ਜਦੋਂ ਮਾਂ ਛੱਡ ਕੇ ਚਲੀ ਗਈ ਸੀ, ਦਾਦੀ ਨੇ ਪਾਲੀ ਹੈ। ਵਿੱਕੀ ਆਪਣੀ ਉਹ ਜ਼ਿੰਮੇਵਾਰੀ ਨਿਭਾ ਸਕੇ, ਅਰਦਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।